ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫਿਰ ਪੰਜਾਬ ਦੇ ਝੋਨੇ ਯਾਨੀ ਕਿ ਬਾਸਮਤੀ ਚੌਲਾਂ ਦੀ ਯਾਨੀ ਝੋਨੇ ਦੀ ਜਿਹੜੀ ਫਸਲ ਦੇ ਉੱਪਰ ਇੱਕ ਵਾਰੀ ਫੇਰ ਖਤਰਾ ਮੰਡਰਾਉਣ ਲੱਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੁਆਰਾ 10 ਕੀਟਨਾਸ਼ਕ ਦਵਾਈਆਂ ਦੇ ਉੱਪਰ ਬੈਨ ਕਰਤਾ, ਕਿਉਂਕਿ ਇਹ ਜਿਹੜੀਆਂ ਦਵਾਈਆਂ ਬੈਨ ਕੀਤੀਆਂ, ਇਹ ਝੋਨੇ ਦੀ ਜਿਹੜੀ ਫਸਲ ਹੈ ਉਹਦੇ ਉੱਤੇ ਕਾਫੀ ਖਤਰਾ ਯਾਨੀ ਕਿ ਉਹਦੇ ਵਾਸਤੇ ਨੁਕਸਾਨਦੇਹ ਹੈ। ਤਾਂ ਕਿਤੇ ਕਿਤੇ ਆ ਕੇ ਪੰਜਾਬ ਸਰਕਾਰ ਦੁਆਰਾ ਕਿਸਾਨ ਦੇ ਭਲੇ ਵਾਸਤੇ ਇਹਨਾਂ 10 ਪੈਸਟੀਸਾਈਡ ਜਿਹੜੇ ਕੀਟਨਾਸ਼ਕ ਦਵਾਈਆਂ ਦੇ ਉੱਪਰ ਟੋਟਲੀ ਬੈਨ ਕਰਤਾ ਗਿਆ, 30 ਦਿਨਾਂ ਵਾਸਤੇ ਬੈਨ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ 2012 ਦੇ ਵਿੱਚ USA ਅਤੇ ਈਰਾਨ ਵੱਲੋਂ ਪੰਜਾਬ ਜਿਹੜੀ ਝੋਨੇ ਦੀ ਜਿਹੜੀ ਫਸਲ ਜਿਹੜੀ ਬਾਸਮਤੀ ਚਾਵਲ ਗਿਆ ਸੀ, ਉਦੋਂ ਤੋਂ ਵਾਪਸ ਕਰ ਦਿੱਤਾ ਗਿਆ ਸੀ। ਇਸ ਦੇ ਨਾਲ ਹੀ 2017 ਦੇ ਵਿੱਚ ਸਵੀਡਨ, ਨਾਰਵੇ ਵੱਲੋਂ ਵੀ ਪੰਜਾਬ ਜਿਹੜਾ ਝੋਨਾ ਗਿਆ ਸੀ, ਯਾਨੀ ਬਾਸਮਤੀ ਜਿਹੜਾ ਚਾਵਲ ਚੌਲ ਗਏ ਸੀ, ਉਸ ਨੂੰ 24 ਕੰਟੇਨਰ ਵਾਪਸ ਕਰ ਦਿੱਤੇ, ਕਿਉਂਕਿ ਉਹਦੀ ਜਿਹੜੀ ਕੁਆਲਿਟੀ ਜਿਹੜੀ ਮਿਆਰ ਸੀ ਕਾਫੀ ਘਟੀਆ ਸੀ। ਇਸ ਕਰਕੇ ਟੈਸਟਿੰਗ ਤੋਂ ਬਾਅਦ ਉਸ ਨੂੰ ਵਾਪਸ ਕਰਤਾ। ਕਿਤੇ ਕਿਤੇ ਕਿ ਉਸ ਦਾ ਜਿਹੜਾ ਨੁਕਸਾਨ ਪੰਜਾਬ ਦੇ ਕਿਸਾਨਾਂ ਨੂੰ ਵੀ ਝੱਲਣਾ ਪਿਆ ਸੀ। ਤਾਂ ਇਸ ਵਾਰ ਪੰਜਾਬ ਸਰਕਾਰ ਦੁਆਰਾ 10 ਕੀਟਨਾਸ਼ਕ ਦਵਾਈਆਂ ਦੇ ਉੱਪਰ ਬੈਨ ਕੀਤਾ ਗਿਆ। ਇਸ ਸਾਰੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਿਰ ਵਿਗਿਆਨੀ ਤੋਂ। ਆਓ ਗੱਲਬਾਤ ਕਰਦੇ ਉਹਨਾਂ ਨਾਲ। ਝੋਨੇ ਉੱਪਰ ਜਿਹੜੀਆਂ 10 ਪੈਸਟੀਸਾਈਡ ਦੀਆਂ ਜਿਹੜੀਆਂ ਦਵਾਈਆਂ ਦੇ ਉੱਪਰ ਸਰਕਾਰ ਵੱਲੋਂ ਬੈਨ ਕੀਤਾ ਗਿਆ, ਤਾਂ ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਹਾਸਲ ਕਰਦੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ doctor Kamaljit Singh Suri, principal of entomologist ਨਾਲ। ਤੋਂ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਦੁਆਰਾ ਜਿਹੜੀਆਂ 10 ਪੈਸਟੀਸਾਈਡ ਤੇ ਜਿਹੜੀਆਂ ਬੈਨ ਕੀਤੀਆਂ ਗਈਆਂ, ਆਖਿਰ ਕਾਰਨ ਕੀ ਸੀ? ਕੀ ਗੱਲ ਲੱਗ ਰਿਹਾ ਵੀ ਝੋਨੇ ਉੱਤੇ ਇਹ ਖਤਰਾ ਕਾਫੀ ਦੇਰ ਤੋਂ ਮੰਡਰਾ ਰਿਹਾ?
ਹਾਂ ਸ਼ਰਮਾ ਜੀ, ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਆ ਪੰਜਾਬ ਸਰਕਾਰ ਦਾ, ਜਿਹੜਾ ਕਿ ਪਿਛਲੇ ਸਾਲ ਵੀ ਕੀਤਾ ਸੀਗਾ, ਪਿਛਲੇ 2-3 ਸਾਲਾਂ ਤੋਂ ਕਰ ਰਹੀ ਹੈ ਸਰਕਾਰ, ਕਿ ਜਿਹੜੇ ਆਪਣੀ ਬਾਸਮਤੀ ਖਾਸ ਤੌਰ 'ਤੇ ਉਹ ਐਕਸਪੋਰਟ ਕਰਦੇ ਆ ਆਪਾਂ ਸਾਰੀ, ਔਰ ਐਕਸਪੋਰਟ ਦੇ ਵਿੱਚ ਕੀ ਹੈ ਕਿ ਜੋ ਰਹਿੰਦ ਖੂੰਹਦ ਕਿਸੇ ਵੀ ਕੀਟਨਾਸ਼ਕ ਦੀ ਆਉਂਦੀ ਆ ਅਤੇ ਅਸਾਈਨਮੈਂਟਸ ਆਪਣੀਆਂ ਕੈਂਸਲ ਹੋ ਜਾਂਦੀਆਂ ਨੇ। ਸੋ ਉਹਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ 60 ਦਿਨ ਵਾਸਤੇ 10 ਕੀਟਨਾਸ਼ਕ, ਜਿਹੜੇ ਵੈਸੇ ਤਾਂ 22 ਕੀਟਨਾਸ਼ਕ ਨੇ, ਕੀਟਨਾਸ਼ਕ ਉੱਲੀਨਾਸ਼ਕ ਮਤਲਬ ਪੈਸਟੀਸਾਈਡਸ ਨੇ, ਜਿਹਦੀ ਕਿ ਉਹ ਸਮੱਸਿਆ ਹੈ ਯੂਰੋਪੀਅਨ ਯੂਨੀਅਨ ਦੇ ਵਿੱਚ ਕਿਉਂਕਿ ਜਿੰਨੇ ਵੀ ਆਪਣੇ ਮਾਪਦੰਡ ਹੈ ਨਾ, ਆਮ ਤੌਰ 'ਤੇ ਵੈਸੇ ਐਕਸਪੋਰਟ 'ਤੇ ਆਪਾਂ USA ਵੀ ਕਰ ਰਹੇ ਹਾਂ, ਯੂਰਪ 'ਚ ਵੀ ਕਰ ਰਹੇ ਹਾਂ, ਅਰਬ ਵੀ ਕਰ ਰਹੇ ਹਾਂ, ਪਰ ਗੱਲ ਕੀ ਹੈ ਕਿ ਸਾਰੇ ਮਾਪਦੰਡ ਕਿਹੜੇ EU ਵਾਲੇ, ਯੂਰਪ ਵਾਲੇ ਹੀ ਅਪਣਾਉਂਦੇ ਆ ਜੀ, ਔਰ ਉਹਨਾਂ ਨੇ 22 ਪੈਸਟੀਸਾਈਡਸ ਦੇ ਮਾਪਦੰਡ ਤੈਅ ਕੀਤੇ ਆ ਅਤੇ ਉਹਨਾਂ ਵਿੱਚੋਂ 10 ਜਿਹੜੇ ਪ੍ਰਮੁੱਖ ਆ, ਜਿਹੜੇ ਕਿ ਆਪਾਂ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਵਰਤੋਂ ਹੁੰਦੀ ਹੈ ਅਤੇ ਉਹਦੇ ਕਰਕੇ ਕਈ ਵਾਰੀ ਐਕਸਪੋਰਟ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਜੀ।
ਸਵੀਡਨ ਵੀ ਕਰ ਰਹੇ ਹਾਂ, ਬਿਲਕੁਲ ਬਿਲਕੁਲ। ਅਪਣਾਉਂਦੇ, ਠੀਕ। ਓਕੇ। ਉਹ ਕਿਹੜੇ ਜਿਹੜੀ ਆ ਪੈਸਟੀਸਾਈਡ ਜਿਹੜੇ ਹੈਗੇ ਜਿਹਦੇ ਸਰਕਾਰ ਨੇ ਬੈਨ ਕੀਤੀਆਂ, ਔਰ ਆਖਿਰਕਾਰ ਤੁਹਾਨੂੰ ਪਤਾ ਹੀ ਹੈ ਪੰਜਾਬ ਸਭ ਤੋਂ ਜ਼ਿਆਦਾ ਝੋਨਾ ਜ਼ਿਆਦਾ ਜ਼ਿਆਦਾ ਕਰਿਆ ਜਾਂਦਾ, ਤਾਂ ਇਸ ਦੇ ਬਾਵਜੂਦ ਕੀ ਗੱਲ ਕਿਸਾਨ ਨਹੀਂ ਸਮਝਦੇ ਜਾਂ ਪੈਸਟੀਸਾਈਡ ਜਿਹੜੇ ਵੇਚਦੇ ਆ ਉਹ ਉਹਨਾਂ ਨੂੰ ਥੋੜ੍ਹਾ ਆਪਣੀ ਲਾਲਚ ਪਿੱਛੇ ਉਹਨਾਂ ਨੂੰ ਕਹਿੰਦੇ ਵੀ ਜ਼ਿਆਦਾ ਕਰੋ, ਕਿਸ ਤਰ੍ਹਾਂ ਦੇਖਦੇ ਹੋ ਸਭ ਕੁਛ?
ਇਸ ਤਰ੍ਹਾਂ ਜੀ ਕਿ ਜਿਹੜੇ ਨੋ ਡਾਊਟ ਝੋਨਾ ਆਪਣੀ ਮੁੱਖ ਫਸਲ ਆ ਅਤੇ ਜਿਹੜੇ ਇਹ ਪੈਸਟੀਸਾਈਡਸ ਹੈਗੇ ਆ, ਇਹਨਾਂ 'ਚ ਚਾਰ ਹੈਗੇ ਆ ਕੀਟਨਾਸ਼ਕ, 6 ਕੀਟਨਾਸ਼ਕ ਅਤੇ 4 ਹੈਗੇ ਉੱਲੀਨਾਸ਼ਕ ਜਿਹਦੇ ਕਿ ਉੱਪਰ ਪਾਬੰਦੀ ਲਗਾਈ ਗਈ ਹੈ।
ਜੀ। ਜੀ।
ਇੱਕ ਮੈਂ ਇਹ ਕਹੂੰਗਾ ਕਿ ਪੰਜਾਬ ਸਰਕਾਰ ਬੈਨ ਨਹੀਂ ਲਗਾਉਂਦੀ ਜੀ।
ਜੀ।
ਬੈਨ ਲਗਾਉਣ ਦਾ ਸਿਰਫ ਅਤੇ ਸਿਰਫ ਹੈਗਾ ਅਧਿਕਾਰ CIBRC ਕੋਲੇ, ਸੈਂਟਰਲ ਇਨਸੈਕਟੀਸਾਈਡ ਬੋਰਡ ਕੋਲੇ।
ਓਕੇ। ਓਕੇ।
ਇਹ ਸਿਰਫ ਅਤੇ ਸਿਰਫ 2 ਮਹੀਨੇ ਵਾਸਤੇ ਇਹਦੀ ਵਿਕਰੀ ਦੇ ਉੱਪਰ, ਸੇਲ ਦੇ ਉੱਪਰ ਅਤੇ ਯੂਜ਼ ਦੇ ਉੱਪਰ ਰੋਕ ਲਾ ਦਿੰਦੀ ਪੰਜਾਬ ਸਰਕਾਰ। ਸੋ ਉਹ ਲਾਇਆ 15 ਜੁਲਾਈ 2024 ਤੋਂ 2 ਮਹੀਨੇ ਵਾਸਤੇ ਇਹਦੇ ਉੱਪਰ ਪੂਰਨ ਤੌਰ 'ਤੇ ਰੋਕ ਲਾਈ ਆ 6 ਕੀਟਨਾਸ਼ਕ ਔਰ 4 ਉੱਲੀਨਾਸ਼ਕਾਂ 'ਚ। ਅਤੇ ਜੇ ਕਹੋ ਤਾਂ ਜੇ 6 ਕੀਟਨਾਸ਼ਕ ਨੇ, ਉਹ ਹੈਗੇ ਆ ਫਾਰਮਰਸ ਦੀ ਜਾਣਕਾਰੀ ਵਾਸਤੇ ਕਿ ਐਸੀਫੇਟ, ਬੁਪਰੋਫੇਜ਼ਨ, ਕਲੋਰਪਾਇਰੀਫੋਸ, ਥਾਇਓਮਿਥੋਕਸਮ, ਪ੍ਰੋਫੀਨੋਫੋਸ ਅਤੇ ਇਹ ਜਿਹੜੇ ਹੈਗੇ ਆ ਮੇਨ ਦੋਸ਼ੀ ਨੇ, ਕੀਟਨਾਸ਼ਕ ਨੇ ਇਹ।
ਹਾਂਜੀ ਹਾਂਜੀ। ਜੀ ਜੀ, ਬਿਲਕੁਲ ਜੀ। ਹੂੰ। ਜੀ।
ਅਤੇ 4 ਹੈਗੇ ਆ ਉੱਲੀਨਾਸ਼ਕ ਜੀ, ਕਾਰਬੈਂਡਾਜ਼ਿਮ, ਟਰਾਈਸਾਈਕਲਾਜ਼ੋਲ, ਪ੍ਰੋਪੀਕੋਨਾਜ਼ੋਲ ਅਤੇ ਹੈਕਸਾਕੋਨਾਜ਼ੋਲ। ਇਹ 10 ਹੈਗੇ ਆ ਅਲਾਮਤਾਂ ਜਿਹੜੀਆਂ ਕਿ ਕਿਸਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਤੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਕਿ ਇਹਨਾਂ ਦੀ ਵਰਤੋਂ ਆਪਾਂ ਬਾਸਮਤੀ ਉੱਪਰ ਬਿਲਕੁਲ ਨਹੀਂ ਕਰਨੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਹਮੇਸ਼ਾ ਹੀ ਲਗਾਤਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੇ ਲਗਾਤਾਰ ਪੰਜਾਬ ਦੇ ਕਿਸਾਨਾਂ ਨੂੰ ਸਮੇਂ-ਸਮੇਂ ਜਾਗਰੂਕ ਵੀ ਕੀਤਾ ਜਾਂਦਾ ਆ, ਆਪਣਾ 24 ਘੰਟਾ ਹੈਲਪ ਡੈਸਕ ਵੀ ਬਣਿਆ, ਉਸ ਦੇ ਬਾਵਜੂਦ ਕਿਸਾਨ ਆਖਿਰ ਜਾਗਰੂਕ ਕਿਉਂ ਨਹੀਂ ਹੋ ਰਹੇ? ਆਖਿਰ ਕਾਰਨ, ਮੁੱਖ ਕਾਰਨ ਕੀ ਇਸ ਦਾ?
ਹਾਂ, ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਕਿਸਾਨ ਜਾਗਰੂਕ ਨਹੀਂ ਹੋ ਰਿਹਾ। ਕਿਸਾਨ ਅੱਗੇ ਨਾਲੋਂ ਬਹੁਤ ਅਗਾਂਹ ਵਧੂ ਹੋ ਗਿਆ ਜੀ, ਜਾਗਰੂਕ ਆ, ਪਰ ਉਹਦੀ ਵੀ ਥੋੜ੍ਹੀ ਜਿਹੀ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਜੀ, ਕਿਉਂਕਿ ਆਪਣਾ ਜਿਹੜਾ ਪੈਸਟੀਸਾਈਡਸ ਦਾ ਜਾਂ ਦੂਸਰੀਆਂ ਇਨਪੁਟਸ ਦਾ ਉਹ ਸਿਸਟਮ ਇਸ ਤਰ੍ਹਾਂ ਹੈ ਕਿ ਉਹ ਕ੍ਰੈਡਿਟ ਵਿੱਚ ਫਸਿਆ ਹੈ ਜੀ, ਉਹ ਆੜ੍ਹਤੀਏ ਦੇ ਥਰੂ ਸਾਈਕਲ 'ਚ ਫਸਿਆ ਹੈ।
ਓਕੇ।
ਸੋ ਉਹਦੇ ਕਰਕੇ ਕਈ ਵਾਰੀ ਕਿਸਾਨ ਦੀ ਵੀ ਮਜਬੂਰੀ ਹੋ ਜਾਂਦੀ ਹੈ ਜੀ,
ਇਹੀ ਕਾਰਨ ਹੈ ਵੀ ਉਹ ਉਹਦੇ ਜੇ ਉਧਾਰੀ ਹੁੰਦੀ ਆ, ਹਾੜੀ ਸੋਣੀ ਫਸਲ ਦੇਣਾ ਪੈਂਦਾ ਵੀ ਚੱਲਣਾ ਪੈਂਦਾ ਉਹਨੂੰ ਹਿਸਾਬ ਨਾਲ।
ਉਹ ਥੋੜ੍ਹਾ ਜਿਹਾ ਉਸ ਹਿਸਾਬ ਨਾਲ। ਹਾਲਾਂਕਿ ਕਿਸਾਨ ਅਵੇਅਰ ਆ ਅਤੇ ਜਿਹੜੇ ਯੂਨੀਵਰਸਿਟੀ ਦੇ ਆਖੇ ਲੱਗਦੇ ਆ, ਗੌਰਮੈਂਟ ਦੇ ਆਖੇ ਲੱਗਦੇ ਆ, ਉਹ ਕਾਫੀ ਹੱਦ ਤੱਕ ਮੰਨਦੇ ਆ, ਪਰ ਫਿਰ ਵੀ ਕੁਛ ਕੁ ਜਿਹੜਾ ਹੈਗਾ ਆ ਉਹ ਕਹਿੰਦੇ ਐਕਚੁਅਲੀ ਸੈਂਪਲਸ ਜਿਹੜੇ ਆ ਥੋੜ੍ਹੇ ਕੰਟੈਮੀਨੇਟ ਹੁੰਦੇ, ਪਰ ਰੈਜ਼ੀਡਿਊ ਡਿਟੈਕਟ ਹੋ ਜਾਂਦਾ PPM ਦੇ ਵਿੱਚ, ਪਾਰਟਸ ਪਰ ਮਿਲੀਅਨ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਆ ਜਾਂਦਾ, ਮਾੜੀ ਜਿਹੀ ਵੀ ਰਹਿੰਦ ਖੂੰਹਦ ਹੋਵੇ ਤੇ ਉਹ ਟਰੇਸ ਹੋ ਜਾਂਦੀ ਹੈ। ਔਰ ਇੱਕ ਟਰੇਸ ਹੋ ਗਈ ਤੇ ਕੰਸਾਈਨਮੈਂਟ ਲੋਸ ਹੋ ਗਿਆ, ਤੇ ਉਹ ਜਿੱਥੇ ਆਰਥਿਕ ਨੁਕਸਾਨ ਤਾਂ ਹੈਗਾ ਆ, ਇੱਕ ਪੰਜਾਬ ਦੇ ਉੱਪਰ ਇੱਕ ਸਟਿਗਮਾ ਵੀ ਲੱਗਦਾ, ਕਿਉਂਕਿ ਹੁਣ ਪੰਜਾਬ ਦੀ ਬਾਸਮਤੀ ਮੰਨੀ ਪਰਮੰਨੀ ਬਾਸਮਤੀ ਹੈ।
ਬਿਲਕੁਲ। ਤੁਸੀਂ ਜਿਹੜੀ ਬੈਨ ਦੀ ਗੱਲ ਕੀਤੀ ਹੈ, ਵੀ ਆਰਥਿਕ ਗੱਲ ਕੀਤੀ ਹੈ, ਵੀ ਬਾਕੀ ਅਸਰ ਪੈਂਦਾ, ਤਾਂ 2012 ਦੇ ਵਿੱਚ ਪਹਿਲਾਂ ਜਿਹੜਾ USA ਨੇ, ਉਸ ਤੋਂ ਬਾਅਦ ਈਰਾਨ ਨੇ ਵਾਪਸੀ ਕੀਤੀ ਆਪਣੀ ਬਾਸਮਤੀ। ਉਸ ਤੋਂ ਬਾਅਦ 2017 ਦੇ ਵਿੱਚ ਫਿਰ ਸਵੀਡਨ, ਨਾਰਵੇ ਅਤੇ ਇੱਕ ਕੰਟਰੀ ਹੋਰ ਨੇ ਜਿਹੜਾ ਬਿਲਕੁਲ ਬੈਨ ਕਰਤੀ, ਆਪਣੇ 24 ਕੰਟੇਨਰ ਬਾਸਮਤੀ ਦੇ ਵਾਪਸ ਭੇਜੇ। ਸਰਕਾਰ ਵਾਸਤੇ ਵੀ, ਇੱਕ ਦੇਸ਼ ਵਾਸਤੇ ਵੀ ਇੱਕ ਮਾੜਾ ਇੱਕ ਇੰਪੈਕਟ ਪਿਆ। ਉਸ ਦੇ ਨਾਲ ਜਿਹੜੇ ਕਿਸਾਨਾਂ ਦੇ ਉੱਪਰ ਵੀ ਆਰਥਿਕ ਬੋਝ ਵੀ ਪਿਆ ਔਰ ਨੈਚੁਰਲ ਜਿਹੜੇ ਚੌਲ ਵਾਪਸ ਆਏ ਹੋਗੇ ਅਤੇ ਵਾਪਸ ਉਹਨਾਂ ਸਿਰ ਮੜੇ ਹੋਣਗੇ। ਲੱਗ ਰਿਹਾ ਵੀ ਇਹ ਕਿਤੇ ਨਾ ਕਿਤੇ ਕਿਸਾਨਾਂ ਨੂੰ ਹੁਣ ਥੋੜ੍ਹਾ ਹੋਰ ਜਾਗਰੂਕ ਹੋਣਾ ਚਾਹੀਦਾ।
ਬਿਲਕੁਲ ਜੀ, ਠੀਕ ਹੈ ਗੱਲ ਤੁਹਾਡੀ। ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਜਿੰਨੇ ਫਾਰਮਰਸ ਟ੍ਰੇਨਿੰਗਸ ਹੋ ਰਹੀਆਂ, ਉਹਦੇ ਵਿੱਚ ਫਾਰਮਰਸ ਜਾਗਰੂਕ ਕਰ ਰਹੇ ਹਾਂ। ਸਾਡਾ ਆਪਣਾ ਮੀਡੀਆ ਹੈ, ਫੇਸਬੁੱਕ ਚੈਨਲ ਲਾਈਵ ਚੱਲਦਾ ਹੈ ਜੀ, YouTube channel ਚੱਲ ਰਿਹਾ ਆਪਣੇ, ਖੇਤੀ ਸੰਦੇਸ਼ ਸਾਡਾ ਰਸਾਲਾ ਆ, ਸਾਡੇ ਇੰਗਲਿਸ਼ ਪੰਜਾਬੀ ਦੇ ਰਸਾਲੇ ਆ, ਚੰਗੀ ਖੇਤੀ ਪ੍ਰੋਗਰੈਸਿਵ ਫਾਰਮਿੰਗ 'ਚ, ਨਿਊਜ਼ਪੇਪਰ ਰਾਹੀਂ ਅਸੀਂ ਗਾਹੇ ਵਗਾਹੇ ਆਲਮੋਸਟ ਹਰ ਹਫਤੇ ਵਿੱਚ ਅਸੀਂ 2-3 ਵਾਰੀ ਆਰਟੀਕਲਸ ਲਿਖ ਕੇ ਕਿ ਫਾਰਮਰਸ ਨੂੰ ਅਸੀਂ ਅਵੇਅਰ ਕਰਦੇ ਹਾਂ, ਟ੍ਰੇਨਿੰਗ ਕੈਂਪਸ ਅਵੇਅਰ ਕਰਦੇ ਹਾਂ। ਔਰ ਅਵੇਅਰਨੈਸ ਪੱਖੋਂ ਹੁਣ ਘਾਟ ਅਸੀਂ ਨਹੀਂ ਮੰਨਦੇ, ਕਿਉਂਕਿ ਸਾਡਾ ਜਿਹੜਾ ਰਸਾਲੇ ਵੀ ਹੈਗੇ ਜਾਂ ਇਲੈਕਟ੍ਰੋਨਿਕ ਰਸਾਲੇ ਵੀ ਹੈ, ਇਹ ਵੀ ਸਾਡੇ ਪ੍ਰਸਾਰ ਸਿੱਖਿਆ ਜਾਂ ਮਹਿਕਮਾ ਆ, ਉਦੋਂ ਦੂਰ ਦੂਰ ਤੱਕ ਫਾਰਮਰਸ ਤੱਕ ਪਹੁੰਚ ਰਹੇ ਆ। ਔਰ ਇਹੀ ਰੀਜ਼ਨ ਆ ਕਿ ਅਸੀਂ ਪਿਛਲੇ 2-3 ਸਾਲਾਂ ਤੋਂ ਕੋਈ ਵੀ ਕੰਸਾਈਨਮੈਂਟ ਆਪਣੀ ਰਿਜੈਕਟ ਨਹੀਂ ਹੋਈ।
ਚਲੋ, ਮੈਂ ਤੁਹਾਨੂੰ ਵਾਪਸ ਵਰਾਨਾ ਇੱਕ ਵਾਰੀ ਤੋਂ। ਮੈਂ ਨਾ ਇਸ ਸਾਰੇ ਮਾਮਲੇ ਵਿੱਚ ਫਿਰ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨਾਲ ਮੈਂ ਨਾ ਡਾਕਟਰ ਪ੍ਰਿੰਸੀਪਲ, ਮੈਂ ਨਾ ਡਾਕਟਰ ਮਨਦੀਪ ਸਿੰਘ ਹੁੰਜਨ, ਪ੍ਰਿੰਸੀਪਲ ਸਾਇੰਸ ਦੇ ਮੇਰੇ ਨਾਲ ਮੌਜੂਦ ਹੈ, ਉਹਨਾਂ ਤੋਂ ਇੱਕ ਜਾਣਕਾਰੀ। ਸਰ, ਬਿਲਕੁਲ ਜਿੱਦਾਂ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਉਹ ਬੈਨ ਕੀਤੀਆਂ, ਆਪਣੀ ਆਰਥਿਕ ਬੋਝ ਵੀ ਪਿਆ ਕਿਸਾਨਾਂ ਦੇ ਉੱਪਰ ਵੀ, ਉਹ ਜਿਹੜਾ ਵਾਪਸ ਕੰਸਾਈਨਮੈਂਟ ਵਾਪਸ ਆਉਂਦੀ ਹੈ। ਤਾਂ ਜਿਹੜੀ ਹੁਣ ਮਸਲਾ ਹੁਣ ਹੈ ਵੀ ਜਿਹੜੀ ਪੈਸਟੀਸਾਈਡ ਉਹ ਲੈਂਦੇ ਆ, ਚਾਹੇ ਉਧਾਰੀ ਲੈਂਦੇ ਆ, ਬਿਲਕੁਲ ਡਾਕਟਰ ਸਾਹਿਬ ਦੀ ਗੱਲ ਸਹੀ ਹੈ ਵੀ ਸੂਰੀ ਸਾਹਿਬ ਦੀ ਵੀ ਉਹ ਹਾੜੀ ਸੋਣੀ ਦਾ ਉਧਾਰ ਚੱਲਦਾ, ਆੜ੍ਹਤੀਆਂ ਨਿਰਭਰ ਕਰਦੇ ਆ। ਕੀ ਲੱਗ ਰਿਹਾ ਵੀ ਜਿਹੜੇ ਉਹ ਪੈਸਟੀਸਾਈਡ ਲੈਂਦੇ ਆ, ਜਿਹੜੇ ਵੇਚਦੇ ਆ, ਉਹਨਾਂ 'ਤੇ ਕੁਛ ਕਿਸ ਤਰ੍ਹਾਂ ਦੀ ਸਰਕਾਰਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਜਾਂ ਕੁਛ ਇੱਦਾਂ ਦੇ ਡਿਪਾਰਟਮੈਂਟ ਹੈਗੇ ਜੋ ਇਹਨਾਂ 'ਤੇ ਕਾਰਵਾਈ, ਜਿਹੜੇ ਹੁਣ ਇਹ ਪੈਸਟੀਸਾਈਡ ਬੈਨ ਕੀਤੇ ਉਹਨਾਂ ਨੂੰ ਜ਼ਬਤ ਵੀ ਕੀਤੇ, ਕੌਣ ਜ਼ਬਤ ਕਰੂਗਾ ਔਰ ਕੌਣ ਕਰ ਸਕਦਾ, ਕਦੋਂ ਕਰੂਗਾ, ਜਾਂ ਉਹਨਾਂ 'ਤੇ ਕੋਈ ਜੁਰਮਾਨਾ ਵੀ ਹੋਊਗਾ?
ਦੇਖੋ, ਜਿਵੇਂ ਡਾਕਟਰ ਸੂਰੀ ਨੇ ਦੱਸਿਆ ਕਿ ਜਿਹੜੇ ਹੈਗੇ ਆ ਪੰਜਾਬ ਸਰਕਾਰ ਨੇ ਇਹ ਜਿਹੜੇ 10 ਪੈਸਟੀਸਾਈਡ ਤੁਹਾਨੂੰ ਦੱਸੇ ਆ, ਜਿਹ 'ਚੋਂ 6 ਕੀਟਨਾਸ਼ਕ ਅਤੇ 4 ਉੱਲੀਨਾਸ਼ਕ ਹੈ, ਇਹਨਾਂ ਦੀ ਜਿਹੜੀ ਵਰਤੋਂ ਹੈ, ਇਹਨਾਂ ਦੀ ਵਿਕਰੀ ਹੈ, ਉਹਨਾਂ 'ਤੇ ਕੰਪਲੀਟ ਜਿਹੜਾ ਹੈਗਾ ਰੋਕ ਲਾਈ ਹੋਈ ਹੈ। ਸੋ ਰੋਕ ਲਾਉਣ ਦਾ ਮਤਲਬ ਇਹੀ ਹੈ ਕਿ ਉਹ ਸੇਲ ਨਹੀਂ ਹੋ ਸਕਦੇ ਅਤੇ ਅਸੀਂ ਉਹਨਾਂ ਨੂੰ ਆਪਣੇ ਝੋਨੇ ਜਾਂ ਬਾਸਮਤੀ ਉੱਤੇ ਯੂਜ਼ ਨਹੀਂ ਕਰ ਸਕਦੇ। ਸੋ ਪੰਜਾਬ ਸਰਕਾਰ ਇਹਦੇ ਪ੍ਰਤੀ ਪੂਰੀ ਤਰ੍ਹਾਂ ਸੰਜੀਦਾ ਹੈ। ਜਿਹੜਾ ਸਾਡਾ ਖੇਤੀਬਾੜੀ ਮਹਿਕਮਾ ਪੰਜਾਬ ਸਰਕਾਰ ਦਾ ਡਾਇਰੈਕਟੋਰੇਟ ਆਫ ਐਗਰੀਕਲਚਰ, ਉਹਨਾਂ ਨੇ ਆਲਰੇਡੀ ਜਿਹੜੀਆਂ ਹੈਗੀਆਂ ਇਹਦੀਆਂ ਟੀਮਾਂ ਜਿਹੜੀਆਂ ਹੈਗੀਆਂ ਉਹ ਬਣਾ ਦਿੱਤੀਆਂ ਅਤੇ ਉਹ ਟੀਮਾਂ ਜਿਹੜੀਆਂ ਹੈਗੀਆਂ ਇਸ ਜੋ ਬੈਨ ਕੀਤਾ ਜਾਂ ਜੋ ਜਿਹੜੀ ਰੋਕ ਲੱਗੀ ਹੋਈ ਹੈ, ਇਹਦੇ 'ਤੇ ਪੂਰੀ ਤਰ੍ਹਾਂ ਜਿਹੜੀਆਂ ਉਹ ਨਿਗਾਹ ਰੱਖ ਰਹੀਆਂ, ਤਾਂ ਕਿ ਇਹਨੂੰ ਜਿਹੜਾ ਸੰਪੂਰਨ ਤੌਰ 'ਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਆਪਣੀ ਬਾਸਮਤੀ ਹੁੰਦੀ ਹੈ ਜਾਂ ਝੋਨਾ ਹੁੰਦਾ, ਉੱਥੇ ਇਹਨੂੰ ਪੂਰਨ ਤੌਰ 'ਤੇ ਲਾਗੂ ਕਰ ਸਕੇ। ਸੋ
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਪੈਸਟੀਸਾਈਡ ਦੀ ਆਪਾਂ ਬਾਰ ਬਾਰ ਗੱਲ ਕੀਤੀ ਹੈ, ਜਦੋਂ ਝੋਨਾ ਬੜਾ ਸੀਜ਼ਨ ਆਉਂਦਾ, ਕਿਸਾਨਾਂ ਦੇ ਜਿਹੜੇ ਪੰਜਾਬ ਦੇ ਜਿਹੜੇ ਕਿਸਾਨ ਹੈ ਕਾਫੀ ਉਤਾਵਲੇ ਹੁੰਦੇ ਆ ਵੀ ਪਹਿਲਾਂ ਤਾਂ ਉਹਨਾਂ ਨੂੰ ਲੇਬਰ ਦੀ ਪ੍ਰੋਬਲਮ ਆਉਂਦੀ ਹੈ, ਚਲੋ ਲੇਬਰ ਲੈ ਲੈਂਦੇ ਆ, ਉਸ ਤੋਂ ਬਾਅਦ ਝੋਨਾ ਦੀ ਬਿਜਾਈ ਦਾ ਸਮਾਂ ਹੁੰਦਾ, ਸਰਕਾਰ ਵੀ ਪਿੱਛੇ ਨਿਸ਼ਚਿਤ ਕੀਤਾ ਸੀ ਪੰਜਾਬ ਦੀ ਮਾਨ ਸਰਕਾਰ ਨੇ ਵੀ ਇਸ ਸਮੇਂ ਤੁਸੀਂ ਝੋਨਾ ਲਾਓ। ਇੱਦਾਂ ਹੀ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲ ਵੀ ਟਾਈਮ ਦਿੱਤਾ ਗਿਆ ਵੀ ਇਸ ਸਮੇਂ ਤੁਸੀਂ ਝੋਨਾ ਬਿਜਾਈ ਕਰੋ। ਤਾਂ ਹੁਣ ਕੀ ਲੱਗ ਰਿਹਾ, ਜਿਹੜੇ ਪੈਸਟੀਸਾਈਡ ਦੀ ਆਪਾਂ ਗੱਲ ਕੀਤੀ ਹੈ, ਇਹ ਜਿਹੜਾ ਪੰਜਾਬ ਦਾ ਖੇਤੀਬਾੜੀ ਡਿਪਾਰਟਮੈਂਟ 'ਤੇ ਅਮਲ ਕਰੂਗਾ ਜਾਂ ਉੱਥੇ ਦਸਤੇ ਭੇਜ ਕੇ ਉਹਦਾ ਅਮਲਾ ਦਸਤਾ ਉੱਤੇ ਕਾਰਵਾਈ ਕਰੂਗਾ? ਹੁਣ ਕੀ ਲੱਗ ਰਿਹਾ, ਜਿਹੜਾ ਕਿਸਾਨਾਂ ਦਾ ਜਿਹੜੀ ਝੋਨੇ ਦੀ ਫਸਲ ਹੁੰਦੀ ਹੈ, ਇਹ ਜਿਹੜਾ ਸਪਰੇਅ ਕਰਦੇ ਹੈ, ਇਹ ਕਿੰਨੇ ਦਿਨਾਂ ਬਾਅਦ ਸ਼ੁਰੂ ਹੁੰਦੀ ਹੈ ਔਰ ਕਿੰਨੇ ਦਿਨਾਂ ਪਹਿਲਾਂ ਖਤਮ ਕਰਨੀ ਚਾਹੀਦੀ ਹੈ?
ਦੇਖੋ, ਜਿਹੜੀ ਸਾਡੀ ਮਤਲਬ ਇਹਦੇ 'ਚ ਸਪਰੇਅ ਕਦੋਂ ਸ਼ੁਰੂ ਹੋਣੀ ਆ, ਇਹ ਸਵਾਲ ਜਿਹੜਾ ਹੈਗਾ ਇਹ ਇੰਨਾ ਇੰਪੋਰਟੈਂਟ ਨਹੀਂ। ਇਹ ਹੈ ਕਿ ਜਦੋਂ ਵੀ ਸਾਨੂੰ ਕੋਈ ਕੀੜਾ ਬਿਮਾਰੀ ਨਜ਼ਰ ਆਵੇ, ਸੋ ਹਰੇਕ ਚੀਜ਼ ਦਾ ਇੱਕ ਥ੍ਰੈਸ਼ੋਲਡ ਲੈਵਲ ਹੁੰਦਾ ਵੀ ਉਸ ਥ੍ਰੈਸ਼ੋਲਡ ਲੈਵਲ ਤੋਂ ਥੱਲੇ ਜੇ ਕੋਈ ਕੀੜਾ ਜਾਂ ਬਿਮਾਰੀ ਆ, ਉਹਨੂੰ ਨੁਕਸਾਨ ਨਹੀਂ ਕਰਦੀ। ਸੋ ਜਿਹੜੇ ਕਿਸਾਨ ਸਾਡੇ ਨਾਲ ਜੁੜੇ ਹੋਏ ਆ ਜਾਂ ਖੇਤੀਬਾੜੀ ਮਹਿਕਮੇ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮਤਲਬ ਇਹ ਚੰਗੀ ਤਰ੍ਹਾਂ ਪਤਾ ਵੀ ਅਸੀਂ ਕਿਹੜੀ ਬਿਮਾਰੀ ਕਦੋਂ ਆਉਂਦੀ ਹੈ ਅਤੇ ਅਸੀਂ ਕਦੋਂ ਸਪਰੇਅ ਕਰਨੀ ਆ। ਸੋ ਗੱਲ ਕਰੀਏ ਇਹ ਜਿਹੜੇ 10 ਹੈਗੇ ਆ ਪੈਸਟੀਸਾਈਡ, ਇਹਨਾਂ ਦੇ ਆਲਟਰਨੇਟ ਜਿਹੜੇ ਹੈਗੇ ਸੇਫ ਆਲਟਰਨੇਟ, ਉਹ ਆਲਰੇਡੀ ਅਵੇਲੇਬਲ ਹੈ। ਉਹ ਯੂਨੀਵਰਸਿਟੀ ਨੇ ਵੀ ਸਿਫਾਰਿਸ਼ ਕੀਤੇ ਹੋਏ ਆ ਅਤੇ ਮਹਿਕਮੇ ਵੱਲੋਂ ਵੀ ਉਹਨਾਂ 'ਤੇ ਕੋਈ ਰੋਕ ਨਹੀਂ। ਸੋ ਜਿੱਦਾਂ ਜਿੱਦਾਂ ਉਹ ਕੀੜਾ ਬਿਮਾਰੀ ਕੋਈ ਦਿਸਦਾ ਹੈ, ਸਾਡੇ ਵੱਲੋਂ ਖੇਤੀ ਸੰਦੇਸ਼ ਜਾਂਦੇ ਆ ਜਾਂ ਸਾਡੇ ਵੱਲੋਂ ਐਡਵਾਈਜ਼ਰੀਆਂ ਜਾਂਦੀਆਂ ਰੈਗੂਲਰਲੀ ਫਾਰਮਰਸ ਨੂੰ ਵੀ ਆਪਦੇ ਖੇਤਾਂ ਦੀ ਨਿਗਰਾਨੀ ਕਰੋ, ਸੋ ਉਹ ਉਦੋਂ ਜਿਹੜਾ ਹੈਗਾ ਉਹ ਕਰਦੇ ਆ। ਹਾਂ, ਜਿਹੜੀ ਤੁਸੀਂ ਦੂਜੀ ਗੱਲ ਕਹੀ ਕਿ ਸਾਨੂੰ ਕਦੋਂ ਸਪਰੇਅ ਜਿਹੜਾ ਹੈਗਾ ਨਹੀਂ ਕਰਨਾ, ਰੋਕ ਦੇਣਾ ਚਾਹੀਦਾ। ਸੋ ਜਿਹੜੀ ਸਾਡੀ ਬਾਸਮਤੀ ਦੇ ਵਿੱਚ ਸਾਡੀ ਇਹੀ ਸਿਫਾਰਸ਼ ਹੈ, ਕਿਉਂਕਿ ਬਾਸਮਤੀ ਸਾਡੀ ਐਕਸਪੋਰਟ ਹੁੰਦੀ ਆ, ਅਸੀਂ ਬੜੀ ਮਿਆਰੀ ਬਾਸਮਤੀ ਪ੍ਰੋਡਿਊਸ ਕਰਦੇ ਹਾਂ। ਸੋ ਜੇ ਉਹ ਕਰਨੀ ਆ ਤਾਂ ਘੱਟੋ ਘੱਟ 35 ਤੋਂ 40 ਦਿਨ ਪਹਿਲਾਂ ਜਿਹੜਾ ਹੈਗਾ ਸਾਨੂੰ ਬਾਸਮਤੀ ਦੀ ਫਸਲ 'ਤੇ ਜਿਹੜੇ ਸਪਰੇਅ ਜਿਹੜੇ ਆ ਉਹ ਬਿਲਕੁਲ ਰੋਕ ਦੇਣੇ ਚਾਹੀਦੇ ਆ, ਤਾਂ ਕਿ ਜਿਹੜੀ ਇਹ ਸਾਨੂੰ ਰਹਿੰਦ ਖੂੰਹਦ ਦੀ ਸਮੱਸਿਆ ਬਿਲਕੁਲ ਹੀ ਨਾ ਆਵੇ ਕਿਸੇ ਵੀ ਤਰੀਕੇ ਨਾਲ।
ਇਸ ਤਰ੍ਹਾਂ ਜਿਹੜੀ ਤੁਸੀਂ ਆਪਾਂ ਸਪਰੇਅ ਦੀ ਬੰਦ ਕਰਨ ਦੀ ਗੱਲ ਦੀ ਟਾਈਮ ਦੱਸਿਆ ਸੀ, ਅਗਰ ਇਸ 'ਤੇ ਮੌਸਮ ਦਾ ਕੋਈ ਮਾਰ ਪੈਂਦੀ ਹੈ, ਚਾਹੇ ਉਹ ਜ਼ਿਆਦਾ ਬਰਸਾਤ ਹੁੰਦੀ ਜਾਂ ਕੋਈ ਉੱਦਾਂ ਦੀ ਮੌਸਮ ਦੀ ਹੋਰ ਮਾਰ ਪੈਂਦੀ, ਕਿ ਉਸ ਦਾ ਅਸਰ ਉਸ ਬਾਸਮਤੀ 'ਤੇ ਪੈਂਦਾ?
ਦੇਖੋ, ਮੌਸਮ ਵਾਲਾ ਜਿਹੜਾ ਹੈਗਾ, ਜਦੋਂ ਦਾਣੇ ਪੱਕਣ ਵਾਲੇ ਹੁੰਦੇ ਆ, ਜਦੋਂ ਪਿਛਲੇ 30-35 ਦਿਨ ਹੋਵੇ, ਫਿਰ ਜਦ ਤੱਕ ਫਸਲ ਡਿੱਗਦੀ ਨਹੀਂ ਤਦ ਤੱਕ ਕੋਈ ਮਾਰ ਨਹੀਂ ਉਹਦੀ, ਕਿਉਂਕਿ ਉਦੋਂ ਕੀੜਾ ਬਿਮਾਰੀ ਜਿਹੜੇ ਹੈਗੇ ਉਹ ਆਲਰੇਡੀ ਬਹੁਤ ਘੱਟ ਜਾਂਦੇ ਆ। ਫਸਲ ਪੱਕਣ ਵਾਲ ਨੂੰ ਹੁੰਦੀ ਹੈ ਅਤੇ ਜਿਹੜੀ ਹੈਗੀ ਬਿਮਾਰੀ ਕੀੜਾ ਨਹੀਂ ਪੈਂਦੇ। ਜਿਹੜੇ ਸਪਰੇਆਂ ਵੀ ਹੁੰਦੀਆਂ ਨਾ, ਉਹ ਪਹਿਲਾਂ ਹੀ ਹੋ ਜਾਂਦੀਆਂ। ਸੋ ਇਸ ਕਰਕੇ ਇਹਨਾਂ ਦੇ ਬੈਨ ਕਰਨ ਦੇ ਨਾਲ ਕੋਈ ਜਿਹੜਾ ਹੈਗਾ ਫਾਰਮਰ ਨੂੰ ਆਰਥਿਕ ਤੌਰ 'ਤੇ ਕੋਈ ਉਹ ਨਹੀਂ ਹੋਊਗਾ ਨੁਕਸਾਨ।
ਸੋ ਡਾਕਟਰ ਸਾਹਿਬ, ਮੈਂ ਦੁਬਾਰਾ ਆਇਆ। ਸੂਰੀ ਸਾਹਿਬ, ਇਸ ਟਾਈਮ ਲੁਧਿਆਣਾ ਜ਼ਿਲ੍ਹੇ ਲੁਧਿਆਣਾ ਦੀ ਗੱਲ ਕੀਤੀ ਤਾਂ 12 ਲੱਖ ਤਕਰੀਬਨ 50,500 ਦੇ ਹੈਕਟਰ ਦੇ ਵਿੱਚ ਆਪਣੀ ਜਿਹੜੀ ਆ ਝੋਨੇ ਦੀ ਫਸਲ ਬੀਜੀ, ਜਿਹਦੇ ਵਿੱਚੋਂ ਲੁਧਿਆਣਾ ਵਿੱਚ 12,500 ਹੈਕਟਰ ਦੇ ਵਿੱਚ ਜਿਹੜੀ ਸਿਰਫ ਬਾਸਮਤੀ ਬੀਜੀ ਹੈ। ਕੀ ਲੱਗ ਰਿਹਾ, ਜਿਹੜਾ ਜਿਹੜਾ ਪੈਸਟੀਸਾਈਡ ਜਿਹੜੇ ਲੋਕਾਂ ਨੇ ਕੀਤੇ ਆ, ਉਸ ਦਾ ਅਸਰ ਹੁਣ ਇਨ ਫਸਲਾਂ 'ਤੇ ਹੋ ਸਕਦਾ ਕਿ ਨਹੀਂ ਹੋਊਗਾ? ਜੇ ਹੋਊਗਾ ਤਾਂ ਕਿੰਨਾ ਫਰਕ ਪੈ?
ਦੇਖੋ ਜੀ, ਜਿਸ ਹਿਸਾਬ ਨਾਲ ਅਵੇਅਰਨੈਸ ਹੈਗੀ ਆ, ਔਰ ਐਤਕੀ ਤੇ ਅਸੀਂ ਕਹਾਂਗੇ ਕਿ ਤੁਸੀਂ ਵੀ ਕਾਫੀ ਹੁਣ ਸਾਡੇ ਪਾਰਟ ਬਣ ਗਏ ਅਵੇਅਰਨੈਸ ਦਾ, ਅਤੇ ਸਾਨੂੰ ਲੱਗਦਾ ਕਿ ਐਤਕੀ ਅਸੀਂ ਕਾਫੀ ਵਧੀਆ ਤਰੀਕੇ ਨਾਲ ਇਸ ਜਿਹੜਾ ਮੁਹਿੰਮ ਚਲਾਈ ਆ pesticide free basmati rice production ਦੀ, ਉਹ 'ਚ ਅਸੀਂ ਕਾਮਯਾਬ ਹੋਵਾਂਗੇ ਜੀ।
ਜੀ ਜੀ ਜਾਂਦੇ ਜਾਂਦੇ ਇੱਕ ਲਾਸਟ ਸਵਾਲ ਹੈ, ਫਾਰਮਰਾਂ ਨੂੰ ਕੀ ਹੁਣ ਚਾਹੇ ਤੁਸੀਂ ਚੇਤਾਵਨੀ ਜਾਂ ਤਾਂ ਸਾਡੀ ਐਡਵਾਈਸ ਕੀ ਹੈ ਵੀ ਇੱਦਾਂ ਦੇ ਜਿਹੜੇ ਪੈਸਟੀਸਾਈਡ ਹੁੰਦੇ ਆ, ਕਿਸ ਤਰ੍ਹਾਂ ਤੁਸੀਂ ਬਚ ਸਕਦੇ ਹੋ ਜਾਂ ਕਿਸ ਤਰ੍ਹਾਂ ਤੁਸੀਂ ਚੁਕੰਨੇ ਰਹਿ ਸਕਦੇ ਹੋ?
ਹਾਂ, ਇਹਦੇ ਵਾਸਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਆ, ਸੁਨੇਹਾ ਮੇਰੇ ਦੋਸਤ ਜ਼ਿਮੀਂਦਾਰਾਂ ਵਾਸਤੇ ਆ ਕਿ ਦੋਸਤੋ, ਸਹੀ ਸਮਾਂ ਆ ਕਿ ਆਪਣੀ ਫਸਲ ਦਾ ਸਰਵੇਖਣ ਕਰਿਆ ਕਰੋ। ਜੇ ਸਰਵੇਖਣ ਕਰਾਂਗੇ ਤਾਂ ਖੇਤ ਨਾਲ ਆਪਣੀ ਦੋਸਤੀ ਪੈ ਜਾਂਦੀ ਆ ਜੀ। ਜਿਹੜੀ ਚੀਜ਼ ਦੀ ਲੋੜ ਆ ਖੇਤ ਬੋਲ ਕੇ ਦੱਸਣੀ, ਜੇ ਕੀੜਾ ਮਕੌੜਾ ਬੋਲ ਕੇ ਦੱਸੂ, ਉਹ ਬਿਮਾਰੀ ਆ ਬੋਲ ਕੇ ਦੱਸੂ। ਔਰ ਇਹ ਸਹੀ ਸਮਾਂ ਆ, ਜੇ ਕੀਟ ਵਿਗਿਆਨ, ਜੇ ਕੀਟਨਾਸ਼ਕ ਦੀ ਜਾਂ ਉੱਲੀਨਾਸ਼ਕ ਦੀ ਜੇ ਲੋੜ ਹੈ ਤਾਂ ਹੁਣ ਆਪਾਂ ਵਰਤ ਸਕਦੇ ਹਾਂ, ਔਰ ਵਰਤਣੇ ਉਹ ਆ ਜਿਹੜੇ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੇ ਆ, ਜਿਹੜੇ 10 ਬੈਨ ਆ ਇਹਨੂੰ ਛੱਡ ਕੇ, ਕਿਉਂਕਿ ਜਿੱਦਾਂ ਡਾਕਟਰ ਮਨਦੀਪ ਨੇ ਦੱਸਿਆ, ਸਾਡੇ ਕੋਲ ਹਰ ਇੱਕ ਕੀਟਨਾਸ਼ਕ ਦਾ, ਹਰ ਇੱਕ ਕੀੜੇ ਦਾ, ਹਰ ਇੱਕ ਬਿਮਾਰੀ ਦਾ ਸੋਲੂਸ਼ਨ ਹੈ ਔਰ ਸੇਫ ਸੋਲੂਸ਼ਨ ਹੈ। ਅਤੇ ਜੇ ਆਪਣੇ ਕੋਲ ਸੇਫ ਸੋਲੂਸ਼ਨ ਆ ਜਿਹੜਾ ਕਿ ਐਨਵਾਇਰਮੈਂਟ ਦੇ ਵੀ ਵਾਸਤੇ ਵਧੀਆ ਹੈ ਅਤੇ ਸਾਡੇ ਵਾਸਤੇ ਵਧੀਆ, ਆਪਾਂ ਉਹਨੂੰ ਅਪਣਾ ਕੇ ਦੋਸਤੋ ਉਹਨੂੰ ਠੱਲ੍ਹ ਪਾਈਏ। ਔਰ ਅਖੀਰਲੇ 30-35 ਦਿਨ ਆਪਾਂ ਕਿਸੇ ਵੀ ਜ਼ਹਿਰ ਨੂੰ, ਮੇਰੇ ਜ਼ਹਿਰ ਹੀ ਕਹਿੰਦਾ, ਖੇਤੀ ਜ਼ਹਿਰਾਂ ਨੂੰ ਕਿਸੇ ਨੂੰ ਵੀ ਆਪਣੇ ਬਾਸਮਤੀ ਦੇ ਵਿੱਚ ਨਾ ਲੈ ਕੇ ਜਾਈਏ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਡਾਕਟਰ ਕਮਲਜੀਤ ਸਿੰਘ, ਪ੍ਰਿੰਸੀਪਲ ਐਂਟੋਮੋਲੋਜਿਸਟ, ਤੇ ਨਾਲ ਮੇਰੇ ਨਾਲ ਬੈਠੇ ਸੀ ਡਾਕਟਰ ਮਨਦੀਪ ਸਿੰਘ ਹੁੰਜਨ, ਪ੍ਰਿੰਸੀਪਲ ਸਾਇੰਟਿਸਟ। ਸੋ ਸਮੇਂ-ਸਮੇਂ ਸਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਿਸਾਨ ਭਰਾਵਾਂ ਵਾਸਤੇ ਹਮੇਸ਼ਾ ਹੀ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ, ਉਹਨਾਂ ਦੀ ਫਸਲਾਂ ਵਾਸਤੇ ਹਮੇਸ਼ਾ ਹੀ ਨਵੀਂ ਤਕਨੀਕ ਨਾਲ ਉਹਨਾਂ ਨੂੰ ਰਾਏ ਦਿੱਤੀ ਜਾਂਦੀ ਹੈ। ਤਾਂ ਇਸ ਵਾਰ ਜਿਹੜਾ 10 ਪੈਸਟੀਸਾਈਡਾਂ 'ਤੇ ਸਰਕਾਰ ਨੇ ਬੈਨ ਕੀਤਾ, ਕਿਉਂਕਿ ਝੋਨੇ ਦੀ ਫਸਲ ਦੇ ਉੱਪਰ ਸਿੱਧਾ ਉਹਨਾਂ ਦਾ ਅਸਰ ਹੁੰਦਾ ਹੈ, ਤਾਂ ਉਹਨਾਂ ਦੀ ਫਸਲ ਖਰਾਬ ਹੋਣ ਦੇ ਵੀ ਕਾਫੀ ਚਾਂਸ ਹੁੰਦੇ ਆ। ਤਾਂ ਸਿੱਧੇ ਤੌਰ 'ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਡਾਕਟਰ ਕਮਲਜੀਤ ਸੂਰੀ ਤੇ ਮਨਦੀਪ ਹੁੰਜਨ ਵਾਲਾ ਇੱਕ ਫਾਰਮਰਾਂ ਨੂੰ ਹਦਾਇਤ ਦਿੱਤੀ ਜਾਂਦੀ ਹੈ ਕਿ ਉਹ ਆਪਣੀ ਝੋਨੇ ਦੀ ਫਸਲ 35 ਦਿਨ ਤੋਂ ਪਹਿਲਾਂ ਕੋਈ ਸਪਰੇਅ ਨਾ ਕਰਨ, ਉਹ ਤੁਹਾਡੀ ਫਸਲਾਂ ਲਈ ਜ਼ਹਿਰ ਹੈ। ਤਾਂ ਪੈਸਟੀਸਾਈਡ ਅਗਰ ਤੁਸੀਂ ਯੂਜ਼ ਕਰਨੇ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜੇ ਵਿਗਿਆਨਿਕ ਹੈਗੇ, ਉਹਨਾਂ ਇੱਕ ਵਾਰੀ ਮਿਲ ਕੇ ਉਹਨਾਂ ਦੀ ਸਲਾਹ ਲੈ ਕੇ ਹੀ ਤੁਸੀਂ ਸਪਰੇਅ ਕਰੋ। ਜਿਹੜੀਆਂ 10 ਬੈਨ ਕੀਤੀਆਂ ਦਵਾਈਆਂ ਹੈ, ਯਾਨੀ ਕੀਟਨਾਸ਼ਕ ਦਵਾਈਆਂ ਹੈਗੀਆਂ, ਉਹਨਾਂ ਦਾ ਵੀ ਉਹਦਾ ਇੱਕ ਅਲਟਰਨੇਟਿਵ ਹੈ, ਯਾਨੀ ਕਿ ਸੋਲੂਸ਼ਨ, ਉਹਦਾ ਹੱਲ ਹੈ। ਦੂਜੀਆਂ ਦਵਾਈਆਂ ਹੈਗੀਆਂ ਜਿਹੜਾ ਤੁਸੀਂ ਸਪਰੇਅ ਕਰਕੇ ਆਪਣੀ ਫਸਲਾਂ ਦਾ ਰੱਖ ਰਖਾਵ ਚੰਗੀ ਤਰ੍ਹਾਂ ਕਰ ਸਕਦੇ ਹੋ। ਤਾਂ ਕਦੀ ਵੀ ਕਿਸੇ ਦੀ ਝਾੜ ਵੱਧ ਦੇ ਉੱਪਰ ਕਿਸਾਨ ਭਰਾ ਉਹਨਾਂ ਦੇ ਝੋਲੇ 'ਚ, ਯਾਨੀ ਕਿ ਉਹਨਾਂ ਦੇ ਝਮੇਲੇ 'ਚ ਨਾ ਫਸਣ। ਆਪਣੀ ਫਸਲਾਂ ਨੂੰ ਜਿਹੜੀ ਤੁਸੀਂ ਦਿਨ ਰਾਤ ਸੋਨੇ ਵਾਂਗੂ ਪਾਲੀ ਹੁੰਦੀ, ਉਹਨਾਂ ਦਾ ਧਿਆਨ ਰੱਖੋ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿਗਿਆਨਿਕਾਂ ਦਾ ਸਲਾਹ ਜ਼ਰੂਰ ਮੰਨਿਆ ਕਰੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।